Hoshiarpur ਦੇ ਉੜਮੁੜ ਟਾਂਡਾ ਦੇ ਵਿੱਚ ਇੱਕ ਬਜ਼ੁਰਗ ਦੇ ਨਾਲ ਠੱਗੀ ਹੋਈ। ਇਹ ਸਾਰੀ ਉਹਨਾਂ ਲੋਕਾਂ ਦੇ ਲਈ ਇਹ ਖਬਰ ਜਿਹੜੀ ਆ ਉਹ ਜਾਣਨੀ ਜ਼ਰੂਰੀ ਹੋਏਗੀ ਜਿਹੜੇ ਲੋਕ ਕਿਸੇ ਨਾ ਕਿਸੇ ਦੇ ਉੱਤੇ ਭਰੋਸਾ ਕਰ ਲੈਂਦੇ ਆ, ਚਾਹੇ ਉਹ ਪੈਸੇ ਦੁੱਗਣੇ ਕਰਨ ਨੂੰ ਲੈ ਕੇ ਹੋਵੇ, ਚਾਹੇ ਸੋਨੇ ਦਾ ਲਾਲਚ ਜੇ ਕਿਸੇ ਨੂੰ ਦਿੱਤਾ ਜਾਂਦਾ ਹੋਵੇ ਤੇ ਜਾਂ ਫਿਰ ਇਹ ਕਿਹਾ ਜਾਂਦਾ ਹੋਵੇ ਕਿ ਤੁਹਾਡੇ ਪੈਸੇ ਕੁਝ ਸਮੇਂ ਦੇ ਵਿੱਚ ਦੁੱਗਣੇ ਤਿੱਗਣੇ ਚੌਗਣੇ ਕਰ ਦਿੱਤੇ ਜਾਣਗੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਠੱਗੀਆਂ ਦੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਉੜਮੁੜ ਟਾਂਡਾ ਦੇ ਵਿੱਚ ਇਸ ਬਜ਼ੁਰਗ ਦੇ ਨਾਲ ਆਖਰਕਾਰ ਹੋਇਆ ਕੀ ਹੈ। ਸੋਨੇ ਦੇ ਸਿੱਕੇ ਆ ਕੇ ਜਾਂ ਸੋਨੇ ਦਾ ਸਮਾਨ ਆ ਕੇ ਜਿਹੜਾ ਉਹ ਜੋ ਕੁਝ ਵੇਚਿਆ ਗਿਆ ਸੀ ਉਹ ਬਾਅਦ ਦੇ ਵਿੱਚ ਕੀ ਨਿਕਲਿਆ ਤੇ ਕਿੰਨੇ ਲੱਖ ਦੀ ਠੱਗੀ ਜਿਹੜੀ ਆ ਉਹ ਇਸ ਬਜ਼ੁਰਗ ਦੇ ਨਾਲ ਹੋ ਗਈ। ਆਖਰਕਾਰ ਸਾਰਾ ਮਾਮਲਾ ਕੀ ਸੀ, ਇਸ ਰਿਪੋਰਟ ਦੇ ਰਾਹੀਂ ਸਮਝਦੇ ਹਾਂ। ਲਾਲਚ ਸਾਨੂੰ ਕਦੋਂ ਲੱਖਾਂ ਤੋਂ ਕੱਖਾਂ ਦਾ ਕਰ ਦੇਵੇ ਪਤਾ ਨਹੀਂ ਲੱਗਦਾ। ਲਿਫਾਫੇ ਦੇ ਵਿੱਚ ਪਏ ਇਸ ਸੋਨੇ ਦੇ ਸਿੱਕੇ ਇਸ ਬਜ਼ੁਰਗ ਦੇ ਨਾਲ ਜੱਗੋ ਤੇਰਵੀਂ ਦਾ ਕਾਰਨ ਬਣ ਗਏ ਆ। ਇਹ ਬਜ਼ੁਰਗ ਹੁਸ਼ਿਆਰਪੁਰ ਦੇ ਸ਼ਹਿਰ ਉੜਮੁੜ ਟਾਂਡਾ ਦੇ ਵਿੱਚ ਲੱਕੜ ਦਾ ਟਾਲ ਚਲਾਉਂਦਾ ਹੈ। ਇਸ ਬਜ਼ੁਰਗ ਨੂੰ ਇਹ ਸਿੱਕੇ ਸੋਨੇ ਦੇ ਆਖ ਪ੍ਰਵਾਸੀ ਜੋੜੇ ਵੱਲੋਂ ਦਿੱਤੇ ਗਏ, ਜਿਸ ਦਾ ਸੌਦਾ ਚਾਰ ਲੱਖ ਵੀਹ ਹਜ਼ਾਰ ਦੇ ਵਿੱਚ ਹੋਇਆ। ਬਜ਼ੁਰਗ ਮੁਤਾਬਕ ਉਸਨੇ ਸੁਨਿਆਰੇ ਨੂੰ ਇੱਕ ਸਿੱਕਾ ਦਿਖਾਇਆ ਵੀ, ਜੋ ਉਸ ਨੂੰ ਸੋਨੇ ਦਾ ਦੱਸਿਆ ਗਿਆ, ਜਿਸ ਤੋਂ ਬਾਅਦ ਉਸਨੇ ਪ੍ਰਵਾਸੀ ਜੋੜੇ ਦੇ ਨਾਲ ਸੌਦਾ ਕਰ ਉਹਨਾਂ ਨੂੰ ਪੈਸੇ ਦੇ ਦਿੱਤੇ। ਹਾਲਾਂਕਿ ਬਾਅਦ ਦੇ ਵਿੱਚ ਜੋ ਸੱਚ ਸਾਹਮਣੇ ਆਇਆ ਉਸਨੇ ਬਜ਼ੁਰਗ ਦੇ ਹੋਸ਼ ਉਡਾ ਦਿੱਤੇ।
ਬਾਕੀ ਉਹਨੇ ਉਹ ਇੱਕ ਦਿਖਾ ਕੇ ਤਾਂ ਸੀਗਾ ਉਹ ਸੋਨੇ ਦਾ, ਮੁੜ ਕੇ ਉਹ ਦਿੱਤਾ ਉਹਨਾਂ ਨੂੰ, ਕਹਿੰਦੇ ਸਾਰੇ ਨਾਲ ਦੇ ਹੀ ਆ। ਮੈਂ ਸੁਨਿਆਰੇ ਨੂੰ ਕਰਾਇਆ।
ਕੀ ਕਿਹਾ ਸੁਨਿਆਰੇ ਨੇ?
ਸੁਨਿਆਰੇ ਨੇ ਕਿਹਾ ਇਹ ਤਾਂ ਸੋਨੇ ਦਾ ਹੀ ਆ, ਬਾਕੀਆਂ ਦਾ ਪਤਾ ਨਹੀਂ, ਉਦੋਂ ਇਹਦੇ ਨਾਲ ਦੇ ਲਵੀਂ। ਉਹ ਦਿਖਾ ਲਿਆ ਤਾਂ ਉਹ ਕਹਿੰਦੇ ਤੇ ਸਾਰੇ ਪਿੱਤਲ ਆ, ਜਿਹੜਾ ਸੋਨੇ ਦਾ ਉਹ ਵੀ ਲੈ ਗਿਆ ਕੋਈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
ਚਾਰ ਲੱਖ ਵੀਹ ਹਜ਼ਾਰ।
ਕੀ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕਿਹਾ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ।
ਬਜ਼ੁਰਗ ਆਖਦਾ ਹੈ ਕਿ ਹੁਣ ਪੁਲਿਸ ਕਹਿੰਦੀ ਹੈ ਕਿ ਇਹ ਸਾਡੇ ਵੱਸ ਦੀ ਗੱਲ ਨਹੀਂ। ਹੁਣ ਅਜਿਹੇ ਦੇ ਵਿੱਚ ਇਸ ਬਜ਼ੁਰਗ ਨੂੰ ਉਸ ਦੇ ਪੈਸੇ ਕੌਣ ਦਵਾਏਗਾ, ਇਹ ਵੱਡਾ ਸਵਾਲ ਹੈ। ਫਿਲਹਾਲ ਇਸ ਠੱਗੀ ਨੇ ਬਜ਼ੁਰਗ ਨੂੰ ਤਾਂ ਨਸੀਹਤ ਦਿੱਤੀ ਹੀ, ਨਾਲ ਹੀ ਹੋਰਨਾਂ ਲੋਕਾਂ ਨੂੰ ਵੀ ਇਸ ਤੋਂ ਸਿੱਖਿਆ ਲੈ ਲਾਲਚ ਦੇ ਵਿੱਚ ਨਹੀਂ ਪੈਣਾ ਚਾਹੀਦਾ। ਹਾਲਾਂਕਿ ਪੁਲਿਸ ਨੂੰ ਵੀ ਇਹਨਾਂ ਠੱਗਾਂ ਨੂੰ ਜਲਦ ਕਾਬੂ ਕਰਨਾ ਚਾਹੀਦਾ ਹੈ, ਇਸ ਤੋਂ ਪਹਿਲਾਂ ਕਿ ਇਹ ਕਿਸੇ ਹੋਰ ਨੂੰ ਆਪਣਾ ਨਿਸ਼ਾਨਾ ਬਣਾ ਲੈਣ। ਜਿੱਥੇ ਹੁਸ਼ਿਆਰਪੁਰ ਦੇ ਉੜਮੁੜ ਟਾਂਡਾ ਦੇ ਵਿੱਚ ਇੱਕ ਬਜ਼ੁਰਗ ਦੇ ਨਾਲ ਠੱਗੀ ਹੋਈ। ਇਹ ਸਾਰੀ ਉਹਨਾਂ ਲੋਕਾਂ ਦੇ ਲਈ ਇਹ ਖਬਰ ਜਿਹੜੀ ਆ ਉਹ ਜਾਣਨੀ ਜ਼ਰੂਰੀ ਹੋਏਗੀ ਜਿਹੜੇ ਲੋਕ ਕਿਸੇ ਨਾ ਕਿਸੇ ਦੇ ਉੱਤੇ ਭਰੋਸਾ ਕਰ ਲੈਂਦੇ ਆ, ਚਾਹੇ ਉਹ ਪੈਸੇ ਦੁੱਗਣੇ ਕਰਨ ਨੂੰ ਲੈ ਕੇ ਹੋਵੇ, ਚਾਹੇ ਸੋਨੇ ਦਾ ਲਾਲਚ ਜੇ ਕਿਸੇ ਨੂੰ ਦਿੱਤਾ ਜਾਂਦਾ ਹੋਵੇ ਤੇ ਜਾਂ ਫਿਰ ਇਹ ਕਿਹਾ ਜਾਂਦਾ ਹੋਵੇ ਕਿ ਤੁਹਾਡੇ ਪੈਸੇ ਕੁਝ ਸਮੇਂ ਦੇ ਵਿੱਚ ਦੁੱਗਣੇ ਤਿੱਗਣੇ ਚੌਗਣੇ ਕਰ ਦਿੱਤੇ ਜਾਣਗੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਠੱਗੀਆਂ ਦੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਉੜਮੁੜ ਟਾਂਡਾ ਦੇ ਵਿੱਚ ਇਸ ਬਜ਼ੁਰਗ ਦੇ ਨਾਲ ਆਖਰਕਾਰ ਹੋਇਆ ਕੀ ਹੈ। ਸੋਨੇ ਦੇ ਸਿੱਕੇ ਆ ਕੇ ਜਾਂ ਸੋਨੇ ਦਾ ਸਮਾਨ ਆ ਕੇ ਜਿਹੜਾ ਉਹ ਜੋ ਕੁਝ ਵੇਚਿਆ ਗਿਆ ਸੀ ਉਹ ਬਾਅਦ ਦੇ ਵਿੱਚ ਕੀ ਨਿਕਲਿਆ ਤੇ ਕਿੰਨੇ ਲੱਖ ਦੀ ਠੱਗੀ ਜਿਹੜੀ ਆ ਉਹ ਇਸ ਬਜ਼ੁਰਗ ਦੇ ਨਾਲ ਹੋ ਗਈ। ਆਖਰਕਾਰ ਸਾਰਾ ਮਾਮਲਾ ਕੀ ਸੀ, ਇਸ ਰਿਪੋਰਟ ਦੇ ਰਾਹੀਂ ਸਮਝਦੇ ਹਾਂ।
ਲਾਲਚ ਸਾਨੂੰ ਕਦੋਂ ਲੱਖਾਂ ਤੋਂ ਕੱਖਾਂ ਦਾ ਕਰ ਦੇਵੇ, ਪਤਾ ਨਹੀਂ ਲੱਗਦਾ। ਲਿਫਾਫੇ ਦੇ ਵਿੱਚ ਪਏ ਇਸ ਸੋਨੇ ਦੇ ਸਿੱਕੇ ਇਸ ਬਜ਼ੁਰਗ ਦੇ ਨਾਲ ਜੱਗੋ ਤੇਰਵੀਂ ਦਾ ਕਾਰਨ ਬਣ ਗਏ ਹੈ। ਇਹ ਬਜ਼ੁਰਗ ਹੁਸ਼ਿਆਰਪੁਰ ਦੇ ਸ਼ਹਿਰ ਉੜਮੁੜ ਟਾਂਡਾ ਦੇ ਵਿੱਚ ਲੱਕੜ ਦਾ ਟਾਲ ਚਲਾਉਂਦਾ ਹੈ। ਇਸ ਬਜ਼ੁਰਗ ਨੂੰ ਇਹ ਸਿੱਕੇ ਸੋਨੇ ਦੇ ਆਖ ਪ੍ਰਵਾਸੀ ਜੋੜੇ ਵੱਲੋਂ ਦਿੱਤੇ ਗਏ, ਜਿਸ ਦਾ ਸੌਦਾ ਚਾਰ ਲੱਖ ਵੀਹ ਹਜ਼ਾਰ ਦੇ ਵਿੱਚ ਹੋਇਆ। ਬਜ਼ੁਰਗ ਮੁਤਾਬਕ ਉਸਨੇ ਸੁਨਿਆਰੇ ਨੂੰ ਇੱਕ ਸਿੱਕਾ ਦਿਖਾਇਆ ਵੀ, ਜੋ ਉਸ ਨੂੰ ਸੋਨੇ ਦਾ ਦੱਸਿਆ ਗਿਆ, ਜਿਸ ਤੋਂ ਬਾਅਦ ਉਸਨੇ ਪ੍ਰਵਾਸੀ ਜੋੜੇ ਦੇ ਨਾਲ ਸੌਦਾ ਕਰ ਉਹਨਾਂ ਨੂੰ ਪੈਸੇ ਦੇ ਦਿੱਤੇ। ਹਾਲਾਂਕਿ ਬਾਅਦ ਦੇ ਵਿੱਚ ਜੋ ਸੱਚ ਸਾਹਮਣੇ ਆਇਆ, ਉਸਨੇ ਬਜ਼ੁਰਗ ਦੇ ਹੋਸ਼ ਉਡਾ ਦਿੱਤੇ।
ਬਾਕੀ ਉਹਨੇ ਉਹ ਇੱਕ ਦਿਖਾ ਕੇ ਤਾਂ ਸੀਗਾ ਉਹ ਸੋਨੇ ਦਾ, ਮੁੜ ਕੇ ਉਹ ਵੀ ਦਿੱਤਾ ਉਹਨਾਂ ਨੂੰ, ਕਹਿੰਦੇ ਸਾਰੇ ਨਾਲ ਦੇ ਹੀ ਆ। ਮੈਂ ਸੁਨਿਆਰੇ ਨੂੰ ਕਰਾਇਆ।
ਕੀ ਕਿਹਾ ਸੁਨਿਆਰੇ ਨੇ?
ਸੁਨਿਆਰੇ ਨੇ ਕਿਹਾ ਇਹ ਤਾਂ ਸੋਨੇ ਦਾ ਹੀ ਆ, ਬਾਕੀਆਂ ਦਾ ਪਤਾ ਨਹੀਂ, ਹੁਣ ਤੂੰ ਇਹਦੇ ਨਾਲ ਦੇ ਲੈ ਵੀ। ਉਹ ਦਿਖਾ ਲਿਆ ਤਾਂ ਉਹ ਕਹਿੰਦੇ ਤੇ ਸਾਰੇ ਪਿੱਤਲ ਆ, ਜਿਹੜਾ ਸੋਨੇ ਦਾ ਉਹ ਵੀ ਲੈ ਗਿਆ ਕੋਈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
ਚਾਰ ਲੱਖ ਵੀਹ ਹਜ਼ਾਰ।
ਕੀ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕਿਹਾ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ।
ਬਜ਼ੁਰਗ ਆਖਦਾ ਹੈ ਕਿ ਹੁਣ ਪੁਲਿਸ ਕਹਿੰਦੀ ਹੈ ਕਿ ਇਹ ਸਾਡੇ ਵੱਸ ਦੀ ਗੱਲ ਨਹੀਂ, ਹੁਣ ਅਜਿਹੇ ਦੇ ਵਿੱਚ ਇਸ ਬਜ਼ੁਰਗ ਨੂੰ ਉਸ ਦੇ ਪੈਸੇ ਕੌਣ ਦਵਾਏਗਾ, ਇਹ ਵੱਡਾ ਸਵਾਲ ਹੈ। ਫਿਲਹਾਲ ਇਸ ਠੱਗੀ ਨੇ ਬਜ਼ੁਰਗ ਨੂੰ ਤਾਂ ਨਸੀਹਤ ਦਿੱਤੀ ਹੀ, ਨਾਲ ਹੀ ਹੋਰਨਾਂ ਲੋਕਾਂ ਨੂੰ ਵੀ ਇਸ ਤੋਂ ਸਿੱਖਿਆ ਲੈ ਲਾਲਚ ਦੇ ਵਿੱਚ ਨਹੀਂ ਪੈਣਾ ਚਾਹੀਦਾ। ਹਾਲਾਂਕਿ ਪੁਲਿਸ ਨੂੰ ਵੀ ਇਹਨਾਂ ਠੱਗਾਂ ਨੂੰ ਜਲਦ ਕਾਬੂ ਕਰਨਾ ਚਾਹੀਦਾ ਹੈ, ਇਸ ਤੋਂ ਪਹਿਲਾਂ ਕਿ ਇਹ ਕਿਸੇ ਹੋਰ ਨੂੰ ਆਪਣਾ ਨਿਸ਼ਾਨਾ ਬਣਾ ਲੈਣ।